ਜਿਵੇਂ ਕਿ ਸਾਨੂੰ ਪਤਾ ਹੈ ਕਿ ਹਰ ਸਾਲ ਭਾਦੋਂ ਮਹੀਨੇ ਦੇ ਵਿੱਚ ਪੰਜਾਬ ਦਾ ਬਹੁਤ ਹੀ ਪ੍ਰਸਿੱਧ ਮੇਲਾ ਛਪਾਰ ਦਾ ਮੇਲਾ ਸੈਲੀਬ੍ਰੇਟ ਕੀਤਾ ਜਾਂਦਾ ਵਾ। ਇਹ ਜੀ ਇਹ ਗੁੱਗਾ ਮੈੜੀ ਜੋ ਇੱਥੇ ਜਗ੍ਹਾ ਵਾ, ਇੱਥੇ ਆ ਕੇ ਭਾਰੀ ਮਾਤਰਾ ਦੇ ਵਿੱਚ ਲੋਕ ਜਿਨ੍ਹਾਂ ਦੀ ਸ਼ਰਧਾ ਇਹਦੇ ਵਿੱਚ, ਸੋ ਉਹ ਇੱਥੇ ਆ ਕੇ ਮਿੱਟੀ ਕੱਢਦੇ ਨੇ। ਬਾਕੀ ਬਹੁਤ ਸਾਰੇ ਲੋਕ ਇੱਥੇ ਜਿਵੇਂ ਕਿ ਹਰ ਤਰੀਕੇ ਦਾ ਐਂਟਰਟੇਨਮੈਂਟ, ਝੂਲੇ ਵਗੈਰਾ, ਬਾਕੀ ਖਾਣ ਪੀਣ ਦੀਆਂ ਅਲੱਗ-ਅਲੱਗ ਮਠਿਆਈਆਂ ਹੁੰਦੀਆਂ ਵਾ। ਸੋ ਕਾਫੀ ਭਾਰੀ ਮਾਤਰਾ ਦੇ ਵਿੱਚ ਲੋਕਾਂ ਦਾ ਇਕੱਠ ਹੁੰਦਾ ਵਾ। ਸੋ ਇਸ ਕਰਕੇ ਸਾਡਾ ਲੁਧਿਆਣਾ ਦਿਹਾਤੀ ਦੀ ਪੁਲਿਸ ਵੱਲੋਂ ਇੱਥੇ ਫੂਲ ਪ੍ਰੂਫ ਸਿਕਿਉਰਿਟੀ ਅਰੇਂਜਮੈਂਟ ਕੀਤਾ ਗਿਆ ਵਾ, ਤਾਂ ਕਿ ਕਿਸੇ ਵੀ ਤਰੀਕੇ ਦੀ ਕੋਈ ਅਣਸੁਖਾਵੀਂ ਘਟਨਾ ਨਾ ਹੋਵੇ, ਜਿਸ ਦੇ ਤਹਿਤ ਸਾਡੇ ਵੱਲੋਂ ਇਸ ਦੇ 200 ਦੇ ਕਰੀਬ ਫੋਰਸ ਲਗਾਈ ਗਈ ਹੈ, ਜਿਨ੍ਹਾਂ ਵੱਲੋਂ ਅਲੱਗ-ਅਲੱਗ ਜਗ੍ਹਾ 12 ਤੋਂ 13 ਨਾਕੇ, ਪੈਟਰੋਲਿੰਗ ਪਾਰਟੀਆਂ ਲਗਾਈਆਂ ਗਈਆਂ ਨੇ, ਤਾਂ ਕਿ ਇੱਥੇ ਲਾਅ ਐਂਡ ਆਰਡਰ ਦੀ ਜੋ ਸਥਿਤੀ ਹੈ ਉਹਨੂੰ ਮੇਨਟੇਨ ਕੀਤਾ ਜਾ ਸਕੇ ਤੇ ਇਹ ਜੋ ਅਸੀਂ ਮੇਲਾ ਵਾ ਬਿਲਕੁਲ ਸ਼ਾਂਤੀਪੂਰਵਕ ਨੇਪਰੇ ਚਾੜ੍ਹ ਸਕੀਏ।
ਹਾਂਜੀ ਸਰ, ਹੋਰ ਕੀ ਲੋਕਾਂ ਨੂੰ ਕੀ ਹਦਾਇਤ ਕੀਤੀ ਹੈ ਜਾਂ ਮੇਲੇ ਵਿੱਚ ਆਉਣ ਜਾਣ ਵਾਲੇ ਜਿਹੜੇ ਇੱਥੇ ਮੱਥਾ ਟੇਕਣ ਲਈ ਆਉਂਦੇ ਨੇ ਜਾਂ ਮੇਲਾ ਦੇਖਣ ਲਈ ਆਉਂਦੇ ਨੇ, ਕੀ ਕਹੋਗੇ?
ਮੈਂ ਲੋਕਾਂ ਨੂੰ ਇਹੀ ਹਦਾਇਤ ਕਰਨਾ ਚਾਹੂੰਗਾ ਕਿ ਇਸ ਮੇਲੇ ਵਿੱਚ ਖਾਸ ਤੌਰ ਤੇ ਜੋ ਹੁੱਲੜਬਾਜ਼ ਵਗੈਰਾ ਜਾਂ ਕੋਈ ਦਾਰੂ ਪੀ ਕੇ ਆ ਕੇ ਇੱਥੇ ਕਿਸੇ ਵੀ ਤਰੀਕੇ ਦੀ ਕੋਈ ਸਥਿਤੀ ਪੈਦਾ ਕਰਦਾ ਵਾ, ਤਾਂ ਉਹਨਾਂ ਖਿਲਾਫ ਸਾਡੇ ਵੱਲੋਂ ਸਖਤ ਕਾਰਵਾਈ ਕੀਤੀ ਜਾਊਗੀ। ਤੇ ਆਮ ਲੋਕਾਂ ਨੂੰ ਮੈਂ ਸੁਨੇਹਾ ਦੇਣਾ ਚਾਹੁੰਦਾ ਕਿ ਜਿਵੇਂ ਕਿ ਇਸ ਸਿਕਿਉਰਿਟੀ ਪਲਾਨ ਦੇ ਤਹਿਤ ਜੋ ਛਪਾਰ ਮੇਲੇ ਦੇ ਵਿੱਚ ਸਿਕਿਉਰਿਟੀ ਪਲਾਨ ਬਣ ਰਿਹਾ ਵਾ, ਇੱਥੇ ਅਸੀਂ ਲੋਕਾਂ ਨੂੰ ਕਹਿਣਾ ਚਾਹੁੰਦੇ ਹਾਂ ਕਿ ਕਿਸੇ ਵੀ ਤਰੀਕੇ ਨਾਲ ਜੋ ਹੈਵੀ ਵਹੀਕਲਸ ਆ ਉਹ ਆਪਾਂ ਨਾ ਲੈ ਕੇ ਆਈਏ, ਤਾਂ ਕਿ ਇੱਥੇ ਟ੍ਰੈਫਿਕ ਦੀ ਕੋਈ ਸਮੱਸਿਆ ਨਾ ਪਵੇ। ਸੋ ਜਿਨ੍ਹਾਂ ਲੋਕਾਂ ਨੇ ਵੀ ਅੰਦਰੋਂ ਰਾਏਕੋਟ ਵੱਲੋਂ ਕਿਸੇ ਨੇ ਮੰਡੀ ਜਾਣਾ ਵਾ, ਸੋ ਉਹ ਬਾਹਰ ਦੀ ਜਾ ਸਕਦੇ ਨੇ। ਸੋ ਕੋਈ ਵੀ ਇਸ ਸੜਕ ਦਾ ਪ੍ਰਯੋਗ ਨਾ ਕਰੇ ਜੋ ਗੁੱਗਾ ਮੈੜੀ ਦੀ ਜਗ੍ਹਾ ਤੇ ਸਾਹਮਣੇ ਤੋਂ ਲੰਘਦੀ ਹੈ। ਸੋ ਇਸ ਹਿਸਾਬ ਨਾਲ ਅਸੀਂ ਸਾਰੇ ਲੋਕਾਂ ਨੂੰ ਇਹ ਤਵੀਤ ਕਰਾਂਗੇ ਕਿ ਇਹ ਇੱਕ ਖੁਸ਼ੀ ਦਾ ਤਿਉਹਾਰ ਆ, ਸਾਰੇ ਵੱਧ ਤੋਂ ਵੱਧ ਇਹਦੇ ਵਿੱਚ ਆਓ, ਬਟ ਜੋ ਕਾਨੂੰਨੀ ਵਿਵਸਥਾ ਵਾ, ਜੋ ਪੁਲਿਸ ਵੱਲੋਂ ਹਰ ਜਗ੍ਹਾ ਤੇ ਬੋਰਡ ਵੀ ਲਗਾਏ ਗਏ ਨੇ, ਸੋ ਲਾਅ ਐਂਡ ਆਰਡਰ ਕਾਨੂੰਨ ਦੀ ਸਾਰੀ ਪਾਲਣਾ ਕਰਨ ਤਾਂ ਕਿ ਅਸੀਂ ਪੀਸਫੁਲੀ ਇਹ ਮੇਲੇ ਨੂੰ ਨੇਪਰੇ ਚਾੜ੍ਹ ਸਕੀਏ ਜੀ।
Thank you ਜੀ।